ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਧਰਤੀ ਤੇ ਆ ਕੇ ਸਰਬ ਮਨੁੱਖਤਾ ਦਾ ਸੰਦੇਸ਼ ਦਿੱਤਾ, ਸਰਬ ਧਰਮ ਇੱਕ ਧਰਮ ਕੀਤਾ, ਜਿਨ੍ਹਾਂ ਵਿੱਚ ਖੱਤਰੀ, ਸ਼ੂਦਰ, ਵੈਸ਼, ਬ੍ਰਾਹਮਣ ਤਿਨਾਂ ਨੂੰ ਨਾਮ ਜਪਣ ਦਾ ਉਪਦੇਸ਼ ਦਿੱਤਾ, ਜਿਹੜਾ ਸਾਰੇ ਧਰਮਾਂ ਤੋਂ ਨਿਆਰਾ ਸੀ। ਉਹ ਸਾਰੇ ਧਰਮਾਂ ਦੀ ਬੁਨਿਆਦ ਸੀ। ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਰਨੀ ਸਾਰੇ ਧਰਮਾਂ ਤੋਂ ਅਲੱਗ ਸੀ। ਉਹਨਾਂ ਨੇ ਜਗਤ ਤੇ ਆ ਕੇ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਆਖਿਆ, ਧਰਮ ਦੇ ਵਿੱਚ ਆਈਆਂ ਹੋਈਆਂ ਕੁਰੀਤੀਆਂ ਨੂੰ ਮਾੜਾ ਦੱਸਿਆ ਸੀ, ਜਿਹੜੀਆਂ ਇਨਸਾਨਾਂ ਨੇ ਖੁਦ ਬਣਾ ਲਈਆਂ ਸੀ। ਇਸੇ ਕਰਕੇ ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵੀ ਚਾਰ ਦਰਵਾਜ਼ੇ ਬਣਾਏ, ਜਿੱਥੇ hindu ਵੀ ਆ ਸਕਦਾ ਹੈ, ਮੁਸਲਮਾਨ ਵੀ ਆ ਸਕਦਾ ਹੈ, ਸਿੱਖ ਵੀ ਆ ਸਕਦਾ ਹੈ ਤੇ ਈਸਾਈ ਵੀ ਆ ਸਕਦਾ ਹੈ। ਸਾਰੇ ਧਰਮਾਂ ਦੇ ਲੋਕ ਆ ਸਕਦੇ ਨੇ ਪਰਮੇਸ਼ਵਰ ਦੀ ਭਗਤੀ ਦੇ ਲਈ। ਉਹਨਾਂ ਨੇ ਆ ਕੇ ਕੁਰੀਤੀਆਂ ਤੋਂ ਤੋੜਿਆ ਤੇ ਨਾਮ ਜਪਣ ਵਾਸਤੇ ਜੋੜਿਆ। ਭਗਤੀ ਕਰਨ ਵਾਲਾ ਜੋ ਕਿਸੇ ਵੀ ਧਰਮ ਦਾ ਸੀ, ਉਹਨਾਂ ਦੀ ਪਾਤਸ਼ਾਹ ਜੀ ਨੇ ਸਿਫਤ ਸਲਾਹ ਕੀਤੀ, ਚਾਹੇ ਉਹ ਕਿਸੇ ਵੀ ਧਰਮ ਤੋਂ ਸਨ, ਸਭ ਦਾ ਸਤਿਕਾਰ ਕੀਤਾ। ਗੁਰੂ ਪਾਤਸ਼ਾਹ ਜੀ hindu ਕੋਲ ਵੀ ਗਏ, ਮੁਸਲਮਾਨ ਦੇ ਕੋਲ ਵੀ ਗਏ, ਆਪਣੇ ਭਗਤਾਂ ਦੀ ਉਹਨਾਂ ਆਪ ਪੈਜ ਰੱਖੀ। ਜੇਕਰ ਸਿੱਖਾਂ ਦੇ ਗੁਰੂਆਂ ਨੇ hindu ਧਰਮ ਦੇ ਵਿੱਚ ਜਨਮ ਲਿਆ ਤਾਂ ਫਿਰ ਸਿੱਖ ਧਰਮ ਅਲੱਗ ਧਰਮ ਕਿਸ ਤਰ੍ਹਾਂ ਹੋਇਆ? ਸਵਾਲ ਉੱਠਣਾ ਸੰਗਤ ਜੀ ਸੁਭਾਵਿਕ ਹੈ। ਸਿੱਖ ਧਰਮ ਪੈਦਾ ਹੀ ਭਾਰਤ ਦੇਸ਼ ਦੇ ਵਿੱਚ ਹੋਇਆ, ਜਿੱਥੇ ਪਹਿਲਾਂ ਤੋਂ ਹੀ hindu ਧਰਮ ਦਾ ਪ੍ਰਕੋਪ ਸੀ। ਇਸੇ ਵਿੱਚ ਕਈ ਗੱਲਾਂ ਜਿਸ ਤਰ੍ਹਾਂ ਸੰਸਕ੍ਰਿਤ, ਪਹਿਨਾਵਾ ਆਪਸ ਦੇ ਵਿੱਚ ਮਿਲਦੀਆਂ ਜੁਲਦੀਆਂ ਸਨ। ਪਰ ਇੱਥੇ ਹੀ ਧਿਆਨ ਦੇਣ ਵਾਲੀ ਗੱਲ ਇਹ ਹੈ, ਜਨਮ ਕਿਸੇ ਪਰੰਪਰਾ ਦੇ ਵਿੱਚ ਹੋਣਾ ਤੇ ਉਸ ਪਰੰਪਰਾ ਦੀਆਂ ਸਿੱਖਿਆਵਾਂ ਨੂੰ ਅੱਗੇ ਵਧਾਉਣਾ ਦੋਨੋਂ ਹੀ ਅਲੱਗ ਗੱਲਾਂ ਹਨ। ਗਰੋਕਾਰ ਨੇ ਇੱਕ ਗੱਲ ਬਹੁਤ ਹੀ ਵਧੀਆ ਕਹੀ ਵੀ ਸਿੱਖਾਂ ਦੇ ਗੁਰੂ ਕੇਵਲ ਤੇ ਕੇਵਲ ਮੁਸਲਮਾਨਾਂ ਤੇ ਹਿੰਦੂਆਂ ਦੇ ਵਾਸਤੇ ਨਹੀਂ ਆਏ ਸਨ, ਬਲਕਿ ਉਹਨਾਂ ਦਾ ਸੰਦੇਸ਼ ਸੀ ਪੂਰੀ ਮਾਨਵਤਾਈ, ਪੂਰੀ ਲੁਕਾਈ ਲਈ। ਉਹਨਾਂ ਨੇ ਦੱਸਿਆ ਕਿ ਪਰਮਾਤਮਾ ਇੱਕ ਹੈ, ਨਿਰੰਕਾਰ ਅਕਾਲ ਰੂਪ, ਸਾਰੇ ਹੀ ਇਕਸਾਰ ਹਨ। ਉਹਨਾਂ ਨੇ ਮੂਰਤੀ ਪੂਜਾ, ਧਰਮ ਕਾਂਡਾਂ ਨੂੰ ਨਕਾਰਿਆ ਅਤੇ ਆਖਿਆ ਸੱਚਾ ਧਰਮ ਉਹ ਹੈ ਜੋ ਇਨਸਾਨ ਦੇ ਅੰਦਰ ਜਾਗੇ। ਉਹਨਾਂ ਨੇ ਜਾਤ ਪਾਤ, ਊਚ ਨੀਚ, ਬਾਹਰੀ ਭੇਦ ਭਾਅ ਨੂੰ ਮਿਟਾਇਆ, ਭਾਵੇਂ ਉਹ hindu ਸਮਾਜ ਦੇ ਵਿੱਚੋਂ ਆਇਆ ਹੋਵੇ ਜਾਂ ਫਿਰ ਮੁਸਲਮਾਨਾਂ ਤੋਂ। ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤਾਂ ਦੋਨਾਂ ਹੀ ਸੰਤਾਂ ਦੀ ਬਾਣੀ ਦਰਜ ਹੈ, ਜਿਸ ਤਰ੍ਹਾਂ ਕਿ ਭਗਤ ਕਬੀਰ, ਸ਼ੇਖ ਫਰੀਦ, ਭਗਤ ਨਾਮਦੇਵ, ਭਗਤ ਰਵਿਦਾਸ ਜੀ ਤੇ ਹੋਰ ਵੀ ਅਨੇਕਾਂ ਹੀ ਭਗਤ। ਕੀ ਇਹ ਇੱਕ ਧਰਮ ਦੀ ਗੱਲ ਹੈ? ਨਹੀਂ ਸੰਗਤ ਜੀ, ਇਹ ਤਾਂ ਇਨਸਾਨੀਅਤ ਦੀ ਗੱਲ ਹੈ। ਉਹ ਕਹਿੰਦੇ ਹਨ, ਜੇਕਰ ਸਾਰਾ ਕੁਝ ਉਸ ਪਰਮਾਤਮਾ ਦੇ ਹੱਥ ਦੇ ਵਿੱਚ ਹੈ ਤੇ ਗੱਲਾਂ ਮਿਲਦੀਆਂ ਜੁਲਦੀਆਂ ਹਨ, ਤਾਂ ਫਿਰ ਕੀ ਸਿੱਖ ਧਰਮ ਹਿੰਦੂ ਧਰਮ ਦਾ ਹੀ ਭਾਗ ਨਹੀਂ ਹੈ? ਤਾਂ ਉੱਤਰ ਮਿਲਦਾ ਹੈ, ਨਹੀਂ। ਬੜੇ ਹੀ ਸਨਮਾਨ ਦੇ ਨਾਲ ਸਿੱਖ ਧਰਮ ਇੱਕ ਆਜ਼ਾਦ ਧਰਮ ਹੈ ਤੇ ਅਲੱਗ ਪਹਿਚਾਣ ਵਾਲਾ ਧਰਮ ਹੈ। ਜਿੱਥੇ ਹਿੰਦੂ ਧਰਮ ਦੇ ਵਿੱਚ ਅਨੇਕੋਂ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਹੈ, ਤਾਂ ਉੱਥੇ ਹੀ ਸਿੱਖ ਧਰਮ ਦੇ ਵਿੱਚ ਇੱਕੋ ਇੱਕ ਨਿਰੰਕਾਰ ਸਰੂਪ ਉਸ ਪਰਮਾਤਮਾ ਦੀ ਭਗਤੀ ਕੀਤੀ ਜਾਂਦੀ ਹੈ। ਹਿੰਦੂ ਧਰਮ ਦੇ ਵਿੱਚ ਮੁਕਤੀ ਦੇ ਵਾਸਤੇ ਕਈ ਤਰ੍ਹਾਂ ਦੇ ਮੁਕਤੀ ਮਾਰਗ ਦੱਸੇ ਗਏ ਹਨ, ਭਗਤੀ, ਕਰਮ, ਗਿਆਨ ਤੇ ਅਨੇਕਾਂ ਹੀ। ਸਿੱਖ ਧਰਮ ਦੇ ਵਿੱਚ ਨਾਮ ਸਿਮਰਨ, ਸੇਵਾ ਅਤੇ ਗੁਰੂ ਦੀ ਬਾਣੀ ਦੇ ਅਨੁਸਾਰ ਹੀ ਆਪਣੇ ਜੀਵਨ ਨੂੰ ਢਾਲਣਾ, ਆਪਣੇ ਜੀਵਨ ਨੂੰ ਉਸ ਮਾਰਗ ਤੇ ਲੈ ਕੇ ਜਾਣਾ। ਹਿੰਦੂ ਧਰਮ ਦੇ ਵਿੱਚ ਕਈ ਗ੍ਰੰਥ ਹਨ, ਵੇਦ, ਉਪਨਿਸ਼ਦ, ਗੀਤਾ ਤੇ ਅਨੇਕਾਂ ਹੀ। ਸਿੱਖ ਧਰਮ ਦਾ ਇੱਕੋ ਇੱਕ ਗ੍ਰੰਥ ਹੈ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਅਤੇ ਸਭ ਤੋਂ ਮਹੱਤਵਪੂਰਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਸਜਾ ਕੇ ਇੱਕ ਨਵੀਂ ਪਹਿਚਾਣ ਦਿੱਤੀ ਸਿੱਖ ਪੰਥ ਨੂੰ। ਧਾਰਮਿਕ ਚਿੰਨ੍ਹ ਪੰਜ ਕਕਾਰ, ਅੰਮ੍ਰਿਤ ਸੰਚਾਰ ਤੇ ਭਾਈਚਾਰੇ ਦੀ ਮਿਸਾਲ। ਤਾਂ ਸੰਗਤ ਜੀ, ਇਹ ਗੱਲ ਸਾਫ਼ ਹੈ ਕਿ ਸਿੱਖ ਧਰਮ ਹਿੰਦੂ ਧਰਮ ਦੇ ਵਿੱਚੋਂ ਨਹੀਂ ਨਿਕਲਿਆ, ਬਲਕਿ ਇੱਕ ਨਵੀਂ ਸੋਚ, ਇੱਕ ਨਵੀਂ ਕ੍ਰਾਂਤੀ ਦੇ ਨਾਲ ਖੜਾ ਹੋਇਆ। ਜਿਸ ਤਰ੍ਹਾਂ ਬੁੱਧ ਧਰਮ ਤੇ ਜੈਨ ਧਰਮ ਵੀ ਭਾਰਤ ਦੇ ਵਿੱਚੋਂ ਨਿਕਲੇ, ਪਰ ਉਹਨਾਂ ਨੇ ਆਪਣੇ ਰਸਤੇ ਖੁਦ ਬਣਾਏ, ਉਸ ਤਰ੍ਹਾਂ ਹੀ ਸਿੱਖ ਧਰਮ ਨੇ ਵੀ ਇੱਕ ਨਿਆਰੀ ਰਾਹ ਚੁਣੀ, ਕੇਵਲ ਤੇ ਕੇਵਲ ਸੱਚਾਈ, ਧਰਮ ਦਾ ਪ੍ਰਚਾਰ ਅਤੇ ਸੇਵਾ ਸਿਮਰਨ। ਇਸ ਦਾ ਮਤਲਬ ਸੰਗਤ ਜੀ ਇਹ ਨਹੀਂ ਵੀ ਕੋਈ ਵੀ ਧਰਮ ਛੋਟਾ ਜਾਂ ਵੱਡਾ ਹੈ, ਇਹ ਤਾਂ ਸਿਰਫ ਸਮਝਣ ਦੀ ਗੱਲ ਹੈ ਕਿ ਹਰ ਧਰਮ ਦੀ ਇੱਕ ਆਪਣੀ ਵੱਖਰੀ ਪਹਿਚਾਣ ਹੁੰਦੀ ਹੈ, ਤਾਂ ਉਸ ਦੇ ਵਿੱਚ ਹੀ ਉਸ ਦੀ ਖੂਬਸੂਰਤੀ ਛੁਪੀ ਹੁੰਦੀ ਹੈ। ਜਨਮ ਕਿਸੇ ਵੀ ਪਰੰਪਰਾ ਦੇ ਵਿੱਚ ਹੋ ਸਕਦਾ ਹੈ, ਪਰ ਜਦੋਂ ਵਿਚਾਰ, ਦਰਸ਼ਨ, ਜੀਵਨ ਜੀਣ ਦਾ ਤਰੀਕਾ, ਜੀਵਨ ਜਾਂਚ ਨਿਵੇਕਲੀ ਹੋਵੇ, ਤਾਂ ਸੰਗਤ ਜੀ ਉਹ ਆਪਣੇ ਆਪ ਦੇ ਵਿੱਚ ਇੱਕ ਨਵਾਂ ਧਰਮ ਬਣ ਜਾਂਦਾ ਹੈ। ਸਾਨੂੰ ਗਰਵ ਹੈ ਕਿ ਸਿੱਖ ਧਰਮ ਨੇ ਹਰ ਧਰਮ ਨੂੰ ਸਨਮਾਨ ਦਿੱਤਾ, ਹਰ ਧਰਮ ਨੂੰ ਇੱਕੋ ਇੱਕ ਪ੍ਰਕਾਸ਼ ਦਿੱਤਾ ਤੇ ਕਿਹਾ ਹਰ ਧਰਮ ਬਰਾਬਰ ਹੈ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ।
ਅੱਜ ਦੀ ਵੀਡੀਓ ਤੋਂ ਆਪ ਜੀ ਨੇ ਕੀ ਜਾਣਿਆ, ਅੱਜ ਦੀ ਵੀਡੀਓ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ। ਸਾਨੂੰ ਤੁਹਾਡੇ ਕਮੈਂਟਸ ਦੀ, ਤੁਹਾਡੀ ਰਾਏ ਦੀ ਬਹੁਤ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਸੋ ਜਲਦ ਹੀ ਮਿਲਦੇ ਹਾਂ ਨਵੀਂ ਤੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।